ਆਪਣੇ, ਹਾਂਜੀ ਜਲਾਲ ਸਾਹਿਬ ਜੀ, ਤੁਸੀਂ ਇਸ ਮੁੰਡੇ ਬਾਰੇ ਦੱਸਿਓ।
ਸੌਰੀ ਵੀਰੇ ਬਿੱਲੇ, ਆਹ ਮੁੰਡੇ ਨੂੰ ਮੈਂ ਪਿਛਲੇ ਸਾਲ ਪਹਿਲੀ ਵਾਰੀ ਵੇਖਿਆ ਸੀਗਾ YouTube ਤੇ, Instagram ਤੇ, ਔਰ ਇਹਨੇ ਬਹੁਤ ਵਧੀਆ ਆਪਣੀ ਖੇਡ ਦਿਖਾਈ ਹੈ ਔਰ ਇਹ ਆਪਣੇ ਸਰੀਰ ਦਾ ਪ੍ਰਦਰਸ਼ਨ ਕਰੂਗਾ ਕੀਪਾ ਜੀ। ਤੇ ਮੁੰਡਾ ਬਹਿਰੀਨ ਵੀ ਜਾਇਆ ਹੈ, ਸਾਨੂੰ ਇਸ ਗੱਲ ਦੀ ਖੁਸ਼ੀ ਹੈ। ਇੱਕ ਵਾਰੀ ਕਮਲ ਮੂਨਕ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਔਰ ਜਿਨ੍ਹਾਂ ਨੂੰ ਪਤਾ ਉਹਨਾਂ ਨੇ ਤਾੜੀਆਂ ਮਾਰਤੀਆਂ, ਔਰ ਬਾਕੀ ਜਿਨ੍ਹਾਂ ਨੂੰ ਹਜੇ ਨਹੀਂ ਪਤਾ ਉਹਨਾਂ ਨੂੰ ਹੁਣ ਪਤਾ ਤੂੰ ਲਵਾਉਣਾ ਸੋਹਣਿਆ ਮੇਰੇ ਵੀਰਿਆ। ਔਰ ਸਾਰੀ ਦੁਨੀਆ ਨੂੰ ਆਪਣਾ ਪ੍ਰਦਰਸ਼ਨ ਦਿਖਾ ਦੇ, ਸਰੀਰ ਸੋਹਣਾ ਬਈ। ਇੱਕ ਵਾਰੀ ਤਾੜੀਆਂ ਤੇ ਫਿਰ ਬਣਦੀਆਂ ਨੇ ਮੇਰੇ ਮਿੱਤਰੋ। ਯਾਰ ਦੇਖੋ ਬੰਦਾ ਇੰਨਾ ਜ਼ੋਰ ਲਾ ਰਿਹਾ ਹੈ, ਜਿਨ੍ਹਾਂ ਨੂੰ ਪ੍ਰਮਾਤਮਾ ਨੇ ਦੋ ਹੱਥ ਬਖਸ਼ੇ ਹੈ, ਚੜ੍ਹਦੀ ਕਲਾ ਬਖਸ਼ੀ ਹੈ, ਔਰ ਉਹ ਇਹਦੇ ਲਈ ਤਾੜੀਆਂ ਜ਼ੋਰਦਾਰ ਮਾਰਨਗੇ। ਕਮਲ ਮੂਨਕ ਸਾਡਾ ਛੋਟਾ ਭਰਾ ਹੈ, ਬਹੁਤ ਫਲੈਕਸੀਬਿਲਟੀ ਹੈ ਇਸ ਨੌਜਵਾਨ ਦੇ ਸਰੀਰ ਅੰਦਰ। ਇਹ ਮਿਹਨਤ ਕਰਨੀ ਪੈਂਦੀ ਹੈ, ਇਹ ਸਾਗ ਖਾ ਕੇ ਫਲੈਕਸੀਬਿਲਟੀ ਨਹੀਂ ਆਉਂਦੀ। ਇਹ ਮੇਰੇ ਵੀਰੋ ਜਿਵੇਂ ਕਹਿੰਦੇ ਹੁੰਦੇ ਵੀ ਅਣਗਿਣਤ ਰੋਟੀਆਂ ਖਾ ਕੇ ਫਲੈਕਸੀਬਿਲਟੀ ਨਹੀਂ ਆਉਂਦੀ। ਦਿਲਬਰ ਜੀ, ਗੱਲਾਂ ਹੁੰਦੀਆਂ ਨਾ ਜਦੋਂ ਕੱਲ ਪਰਸੋਂ ਗੁਲਾਬ ਕੋਲੇ ਬੈਠੇ, ਕਹਿੰਦਾ ਮੈਂ ਆਪਦੀ ਮੰਮੀ ਕੋਲੋਂ ਨਾ ਪੈਸੇ ਲੈ ਕੇ ਗਿਆ ਤੇ ਮੈਂ ਸੰਘੇੜਿਆਂ ਦਾ ਮੇਲਾ ਵੇਖਣਾ ਹੈ, ਤੇ ਉੱਥੇ ਦਿਲਬਰ ਬਾਈ ਆਇਆ ਸੀਗਾ। ਔਰ ਅੱਜ ਵੀ ਕਹਿੰਦਾ ਮੈਨੂੰ ਉਹ ਸਮਾਂ ਜਿਹੜਾ ਯਾਦ ਹੈ। ਲੈ ਵੀ ਦਿਲਬਰਾ, ਤੁਹਾਡਾ ਐਡਾ ਸਤਿਕਾਰ ਹੈ ਇਹਨਾਂ ਨੌਜਵਾਨਾਂ ਦੇ ਜਿਹੜਾ ਦਿਲ ਦਿਮਾਗ ਦੇ ਵਿੱਚ, ਸੋ ਬਹੁਤ ਬਹੁਤ ਧੰਨਵਾਦ। ਲਓ ਕਮਲ ਮੂਨਕ ਦੇ ਲਈ ਇੱਕ ਵਾਰੀ ਫੇਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਜੀ, ਬਹੁਤ ਬਹੁਤ ਧੰਨਵਾਦ।
ਕਮਲ ਮੂਨਕ, ਬਾਕੀ ਜਿੱਦਾਂ ਰੁਪਿੰਦਰ ਨੇ ਆਖਿਆ ਵੀ ਫਲੈਕਸੀਬਿਲਟੀ ਜਿਹੜੀ ਹੈ ਇਹ ਸਾਗ ਖਾ ਕੇ ਨਹੀਂ ਆਉਂਦੀ, ਇਹ ਇਹਨੇ ਵੀ ਇੱਥੇ ਰੋਟੀਆਂ ਖਾ ਕੇ ਨਹੀਂ ਆਉਂਦੀ। ਆਹ ਮੁੰਡਾ ਦੇਖੋ ਯਾਰ ਕਿੱਡੀ ਕਮਾਲ ਕਰੀ ਜਾਂਦਾ ਹੈ। ਤੁਹਾਡੀਆਂ ਤਾੜੀਆਂ ਨਹੀਂ ਓਨੀਆਂ ਜ਼ੋਰਦਾਰ ਵੱਜੀਆਂ। ਜਿਹੜੇ ਜਿਹੜੇ ਤੰਦਰੁਸਤੀ ਚਾਹੁੰਦੇ ਆ, ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। ਤੰਦਰੁਸਤੀ ਤੋਂ ਵੱਡੀ ਕੋਈ ਅਮੀਰੀ ਨਹੀਂ ਮੇਰੇ ਵੀਰੋ। ਆਹ ਮੁੰਡਾ ਦੇਖੋ ਯਾਰ ਕਮਾਲ ਕਰੀ ਜਾਂਦਾ ਹੈ। ਅਮਰਤ ਵਸੀਆਂ ਥੱਲੇ ਏਦਾਂ ਹੀ ਖੜਾ ਹੱਥ ਲਾ ਲੇਗਾ ਹੈ। ਆਹ ਦੇਖ ਯਾਰ ਕਿੱਦਾਂ ਰਬੜ ਵਾਂਗੂ ਐਨ ਕਦੀ ਕਿੱਧਰ ਨੂੰ ਸਰੀਰ ਮੋੜਦਾ ਹੈ, ਕਦੇ ਕਿੱਧਰ ਨੂੰ ਮੋੜਦਾ ਹੈ। ਮਾਲਕ ਦੀ ਮਿਹਰ ਹੈ। ਔਰ ਮੇਰੇ ਵੀਰੋ ਆਪਣੇ ਆਪ ਨੂੰ ਸਿਹਤਯਾਬ ਰੱਖਣਾ ਹੈ, ਇਹ ਵੀ ਇੱਕ ਵੱਡੀ ਪ੍ਰਾਪਤੀ ਹੈ। ਔਰ ਇਸ ਮੁੰਡੇ ਦੀ ਮਿਹਨਤ ਵੇਖੋ ਕਿੰਨੀ ਹੈ। ਸਾਰੇ ਭਰਾ ਦੇਖਦੇ ਐ ਵੀ ਮੁੰਡਾ ਕਿੱਦਾਂ ਅੰਗਾਂ ਪੈਰਾਂ ਨੂੰ ਮੋੜੀ ਜਾਂਦਾ ਹੈ। ਇਹਦੀ ਚੜ੍ਹਦੀ ਕਲਾ ਲਈ ਬਾਈ ਸਾਡੇ ਗੁਰੂਆਂ ਨੇ ਜੈਕਾਰੇ ਬਖਸ਼ੇ ਐ ਤੇ ਆਪਾਂ ਜੈਕਾਰਾ ਲਾਵਾਂਗੇ ਮੁੰਡੇ ਦੀ ਚੜ੍ਹਦੀ ਕਲਾ ਦੇ ਲਈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲੋ ਇਹ ਮੁੰਡਾ ਕਮਲ ਮੂਨਕ ਦੀ ਧਰਤੀ ਦਾ ਮੇਰੇ ਮਿੱਤਰੋ, ਜਿਹੜਾ ਇਸ ਵੇਲੇ ਬੜਾ ਸੋਹਣਾ ਕਰਤੱਵ ਕਰ ਰਿਹਾ ਹੈ। ਜਿਵੇਂ ਬਾਈ ਰੁਪਿੰਦਰ ਨੇ ਪਹਿਲਾਂ ਦੱਸਿਆ, ਇਹ ਮੁੰਡਾ ਬਹਿਰੀਨ ਦੇ ਮਨਾਮਾ ਤੇ ਰਿਫਾ ਦੇ ਮੈਦਾਨਾਂ ਦੇ ਵਿੱਚ ਵੀ ਆਪਣਾ ਜਿਮਨਾਸਟਿਕ ਦਾ ਜਿਹੜਾ ਕਰਤੱਵ ਦਿਖਾ ਕੇ ਆਇਆ ਹੈ ਤੇ ਨੌਜਵਾਨ ਦਾ YouTube channel ਵੀ ਹੈ। ਲੈ ਵੀ ਕਮਲ, ਬੱਬੂ ਗਿੱਦੜਾਣੀ ਵੀ ਤੇਰੇ ਜਿਹੜੇ ਚਰਚੇ ਕਰਦਾ ਹੁੰਦਾ ਨੌਜਵਾਨਾਂ, ਤਰੱਕੀਆਂ ਮਾਣੇ, ਜਿਉਂਦਾ ਰਵੇ, ਜਵਾਨੀਆਂ ਮਾਣੇ, ਸੱਚੇ ਪਾਤਸ਼ਾਹ ਤੇਰੀਆਂ ਦਿਲ ਦੀਆਂ ਰੀਝਾਂ ਪੂਰੀਆਂ ਕਰੇ। ਇੱਕ ਵਾਰੀ ਇਸ ਨੌਜਵਾਨ ਦੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਕੁਰਸੀ ਮੰਗ ਰਹੇ ਨੇ ਜੀ, ਕੁਰਸੀ ਦਿਓ। ਮੋਨਕ ਵਾਲਾ ਕਮਲ।
ਸਾਡੇ ਦਰਮਿਆਨ ਸਾਡਾ ਭਰਾ ਪਿੰਦਰੀ ਸਰਪੰਚ ਸਹਾਰਨ ਮਾਜਰਾ, ਉਹ ਵੀ ਉਚੇਚੇ ਤੌਰ ਤੇ ਸਨੀ ਸਰਪੰਚ ਫੁੱਲਾਂਵਾਲ ਆਪਣੇ ਸਾਰੇ ਸਾਥੀਆਂ ਦੇ ਨਾਲ ਆਏ ਆ। ਸੋ ਸਾਡੇ ਮੋਢੇ ਨਾਲ ਮੋਢਾ ਲਾ ਕੇ ਭਰਾ ਖੜੇ ਨੇ ਹਮੇਸ਼ਾ, ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਪਿੰਦਰੀ ਸਰਪੰਚ ਸਹਾਰਨ ਮਾਜਰਾ, ਆ ਸਹਾਰਨ ਮਾਜਰਾ ਕਿੱਥੇ, ਮੈਂ ਵੀ ਗੇੜਾ ਕੱਢ ਕੇ ਆਉਣਾ ਚਾਹੁੰਦੀ ਆ, ਹਨਾ, ਗੱਲਾਂ ਹੁੰਦੀਆਂ ਗੁਲਾਬ ਤੇ ਮੇਰੇ ਵੀਰੋ ਗੀਤ ਦੇ ਵਿੱਚ। ਸੋ ਸਹਾਰਨ ਮਾਜਰੇ ਦਾ ਕੱਪ ਦੁਨੀਆ ਭਰ ਦੇ ਵਿੱਚ ਮੰਨਿਆ ਗਿਆ ਹੈ। ਸੋ ਪਿੰਦਰੀ ਸਾਡਾ ਵੀਰ ਹੈ ਤੇ ਨਾਲ ਸਨੀ ਸਰਪੰਚ ਫੁੱਲਾਂ ਵਾਲੀਆ, ਉਹ ਵੀ ਉਚੇਚੇ ਤੌਰ ਤੇ। ਬਈ ਆਹ ਮੁੰਡੇ ਨੇ ਜਿਨ੍ਹਾਂ ਦੀ ਰੂਹ ਖੁਸ਼ ਕਰਤੀ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਬਹੁਤ ਬਹੁਤ ਧੰਨਵਾਦ।
ਲੋ ਉਧਰ ਸੋਨੂ ਚੀਮਾ ਪਹਿਲਵਾਨ ਵੀ ਪੁੱਜਿਆ ਹੋਇਆ ਮੇਰੇ ਵੀਰੋ। ਰੁਸਤਮੇ ਹਿੰਦ ਪਹਿਲਵਾਨਾਂ ਦੀਆਂ ਜਦੋਂ ਗੱਲਾਂ ਹੁੰਦੀਆਂ ਤੇ ਉਹ ਇਤਿਹਾਸਕ ਪਹਿਲਵਾਨਾਂ ਦੀ ਵਿਰਾਸਤ ਨੂੰ ਜਿਹੜੇ ਨੌਜਵਾਨ ਨੇ ਸੰਭਾਲ ਕੇ ਰੱਖਿਆ ਮੇਰੇ ਮਿੱਤਰੋ, ਉਹ ਨੌਜਵਾਨ ਸੋਨੂ ਚੀਮਾ ਸਾਡੇ ਦਰਮਿਆਨ ਹੈ। ਬਾਈ ਗੋਲੂ ਚੀਮੇ ਹੋਣਾਂ ਦਾ ਸ਼ਾਗਿਰਦ ਹੈ। ਸੰਤ ਬਾਬਾ ਆਤਰ।